ਸਾਡਿਆਂ ਪਿੰਡਾਂ 'ਚ ਹੁਣ ਨਸ਼ੇ ਨੇ ਕਿਸ ਤਰ੍ਹਾਂ ਪਿੰਡਾਂ ਦੇ ਪਿੰਡ ਬਰਬਾਦ ਕੀਤੇ ਆ, ਉਹਨਾਂ ਦੀ ਬਾਬਤ ਕੁਝ ਸਤਰਾਂ ਕਹਿ ਰਿਹਾ ਦੋਸਤੋ, ਜਰਾ ਧਿਆਨ ਦਿਓ।
ਆਉਣ ਦੇ।
ਵੇਚਤੀਆਂ ਟਿੰਡਾਂ ਢੱਠੇ ਖੂਹਾਂ ਵਿੱਚੋਂ ਕੱਢ ਕੇ, ਵੇਚਤੀਆਂ ਟਿੰਡਾਂ ਢੱਠੇ ਖੂਹਾਂ ਵਿੱਚੋਂ ਕੱਢ ਕੇ, ਕਾਰ ਸੇਵਾ ਵਾਲੇ ਬਾਬੇ ਲੈ ਗਏ ਬੋਹੜ ਵੱਢ ਕੇ।
ਲੈ ਕੇ ਬੋਰਡ ਵੱਢ।
ਉਹ ਕਾਰ ਸੇਵਾ ਵਾਲੇ ਬਾਬੇ ਲੈ ਗਏ ਬੋਹੜ ਵੱਢ ਕੇ।
ਸਹੀ ਗੱਲ ਆ,
ਤਿੰਨ ਪੁੱਤ ਇੱਕ ਕਿੱਲਾ, ਰੋਟੀ ਕਿੱਥੋਂ ਖਾਣੀ ਆ? ਉਹ ਸਾਡਿਆਂ ਪਿੰਡਾਂ ਦੀ ਹੁਣ ਇਹੋ ਹੀ ਕਹਾਣੀ ਆ। ਉਹ ਸਾਡਿਆਂ ਪਿੰਡਾਂ ਦੀ ਹੁਣ ਇਹੋ ਹੀ ਕਹਾਣੀ ਆ। ਉਹ ਵੇਚ ਕੇ ਭਰਾ ਦੀ ਪੈਲੀ ਖਾ ਗਿਆ ਭਰਾ ਬਈ।
ਸਹੀ ਗੱਲ ਆ,
ਉਹ ਵੇਚ ਕੇ ਭਰਾ ਦੀ ਪੈਲੀ ਖਾ ਗਿਆ ਭਰਾ ਬਈ। ਨਲਕੇ ਦੀ ਹੱਥੀ ਲਈ ਸਮੈਕੀਆਂ ਨੇ ਲਾਹ ਬਈ।
ਸਹੀ ਗੱਲ ਆ, ਸਹੀ ਗੱਲ ਆ।
ਉਹ ਲੁੱਟਾਂ ਖੋਹਾਂ ਉੱਤੇ ਤੁੱਲੀ ਵੈਲੀਆਂ ਦੀ ਢਾਣੀਆਂ, ਸਾਡਿਆਂ ਪਿੰਡਾਂ ਦੀ ਹੁਣ ਇਹੋ ਹੀ ਕਹਾਣੀ ਆ। ਸਾਡਿਆਂ ਪਿੰਡਾਂ ਦੀ ਹੁਣ ਇਹੋ ਹੀ ਆ।
ਕਹਾਣੀ ਆ, ਸਹੀ ਗੱਲ ਆ।
ਗੁਰੂ ਘਰਾਂ 'ਚ ਕੀ ਹੁੰਦਾ ਸੁਣਿਓ ਜਰਾ।
ਆਉਣ ਦੇ।
ਉਹ ਗੁਰੂ ਦਿਆਂ ਲੰਗਰਾਂ 'ਚ ਕਿਹੜਾ ਰੌਲਾ ਪੈ ਗਿਆ? ਉਹ ਗੁਰੂ ਦਿਆਂ ਲੰਗਰਾਂ 'ਚ ਕਿਹੜਾ ਰੌਲਾ ਪੈ ਗਿਆ? ਉਹ ਦਾਲ ਦਾ ਭਰਾ ਕੇ ਡੋਲੂ ਸਾਂਸੀ ਕਾਤੋਂ ਲੈ ਗਿਆ?
ਸਹੀ ਗੱਲ ਆ, ਏਦਾਂ ਹੀ ਹੁੰਦੀ ਆ,
ਉਹ ਦਾਲ ਦਾ ਭਰਾ ਕੇ ਡੋਲੂ ਸਾਂਸੀ ਕਾਤੋਂ ਲੈ ਗਿਆ? ਉਹ ਇਹੋ ਜਿਹੇ ਵੀ ਥਾਵਾਂ ਉੱਤੇ ਹੁੰਦੀ ਵੰਡ ਕਾਣੀਆਂ, ਸਾਡਿਆਂ ਪਿੰਡਾਂ ਦੀ ਹੁਣ ਇਹੋ ਹੀ ਕਹਾਣੀ ਆ।
ਏਦਾਂ ਹੀ ਹੁੰਦੀ ਆ।
ਉਹ ਸਾਡਿਆਂ ਪਿੰਡਾਂ ਦੀ ਹੁਣ ਇਹੋ ਹੀ ਕਹਾਣੀ ਆ।
ਸੱਚੀ ਗੱਲ ਆ Bal.
ਤੇ ਸਾਡੇ ਪਿੰਡਾਂ 'ਚ ਹੁਣ ਕਈ ਈਰਖਾਲੂ, ਹੁਣ ਸਰਪੰਚ ਵੀ ਘੱਟ ਨਹੀਂ ਗਏ। ਉਹ ਵੀ ਕੀ ਕਰਦੇ ਵੀ ਜਦੋਂ ਵਿਰੋਧੀ ਧਿਰ ਦਾ ਬੰਦਾ ਆਉਂਦਾ ਨਾ, ਉਹਨਾਂ ਦੇ ਕਾਗਜ਼ਾਂ ਤੇ ਮੋਹਰਾਂ ਨਹੀਂ ਲਾ ਕੇ ਦਿੰਦੇ। ਤੇ ਉਹ ਉਹਨਾਂ ਦੇ ਵੀ ਮੈਂ ਬਿਆਨ ਕਰ ਰਿਹਾ।
ਆਉਣ ਦੇ।
ਉਹ ਬਹੁਤੇ ਸਰਪੰਚ ਪਏ ਈਰਖਾ ਨੇ ਗਾਲੇ ਬਈ। ਉਹ ਬਹੁਤੇ ਸਰਪੰਚ ਪਏ ਈਰਖਾ ਨੇ ਗਾਲੇ ਬਈ। ਲੀਡਰਾਂ ਦੇ ਬਣ ਗਏ ਪਜਾਮਿਆਂ ਦੇ ਨਾਲੇ ਬਈ।
ਏਦਾਂ ਹੀ ਆ, ਏਦਾਂ ਹੀ ਆ।
ਉਹ ਲੀਡਰਾਂ ਦੇ ਬਣ ਗਏ ਪਜਾਮਿਆਂ ਦੇ ਨਾਲੇ ਬਈ। ਵੋਟਾਂ ਪਿੱਛੇ ਬੁਰੀ ਤਰ੍ਹਾਂ ਉਲਝੀ ਹੋਈ ਤਾਣੀਆਂ, ਸਾਡਿਆਂ ਪਿੰਡਾਂ ਦੀ ਹੁਣ ਇਹੋ ਹੀ ਕਹਾਣੀ ਆ।
ਸਹੀ ਗੱਲ ਆ,
ਉਹ ਸਾਡਿਆਂ ਪਿੰਡਾਂ ਦੀ ਹੁਣ ਇਹੋ ਹੀ ਕਹਾਣੀ ਆ। ਉਹ ਕਿਹਦੇ ਕਿਹਦੇ ਫੋੜੇ ਤੇ ਬੰਨੇਗਾ Bal ਹਲਦੀ?
ਸਹੀ ਗੱਲ ਆ।
ਉਹ ਕਿਹਦੇ ਕਿਹਦੇ ਫੋੜੇ ਤੇ ਬੰਨੇਗਾ Bal ਹਲਦੀ? ਉਹ ਤੇਰੇ ਲਈ ਵੀ ਈਰਖਾ ਬਥੇਰੇ ਥਾਂ ਤੇ ਪਲਦੀ।
ਉਹ ਬੜੇ ਸੜਦੇ, ਬਹੁਤ ਸੜਦੇ ਆ।
ਉਹ ਤੇਰੇ ਲਈ ਵੀ ਈਰਖਾ ਬਥੇਰੇ ਥਾਂ ਤੇ ਪਲਦੀ। ਉਹ ਲੋੜ ਨਾਲੋਂ ਵੱਧ ਹੋ ਗਈ ਦੁਨੀਆ ਸਿਆਣੀਆਂ, ਸਾਡਿਆਂ ਪਿੰਡਾਂ ਦੀ ਹੁਣ,
ਸਾਡਿਆਂ ਪਿੰਡਾਂ ਦੀ ਹੁਣ
ਉਹ ਸਾਡਿਆਂ ਪਿੰਡਾਂ ਦੀ ਹੁਣ
ਕਹਾਣੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।